ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ ਬਾਈ? ਹੁਣ ਕਰ ਲਈਏ ਸਾਫ਼। ਤੇ ਅੱਜ ਕਬੂਤਰੀਆਂ ਚਾਰੇ ਦੀਆਂ ਚਾਰੇ ਸਾਫ਼ ਨੇ ਅੰਦਰੋਂ। ਇੱਕ ਬੱਚਾ ਹੋ ਗਿਆ। ਅੱਜ ਬੱਚੇ ਦੇ ਲਾਵਾਂਗੇ ਚੂਨੇ ਵਾਲੀ ਦਵਾਈ। ਗੋਲੀ ਤਾਂ ਕੰਮ ਨਹੀਂ ਕਰਿਆ ਬਈ। ਆਹ ਦੁਣਾ ਹੋਰ ਹੋ ਗਈਆਂ ਫੁੰਸੀਆਂ ਜਿਹੀਆਂ। ਮੈਨੂੰ ਲੱਗਦਾ ਜਿਹੜੀ ਇਹ ਠੱਲ ਪਾਈ ਹੋਈ ਆ, ਉਹ ਵੀ ਲਾਹੁਣੀ ਪਊ। ਬਾਕੀ ਚਾਹ ਆਪਣੇ ਹੱਥ 'ਚ ਆ, ਚਾਹ ਪੀ ਜਾਂਦੇ ਤੀ। ਟਾਈਮ ਹੋ ਗਿਆ 7 ਦਾ, ਪੂਰਾ ਟਾਈਮ ਹੋ ਗਿਆ 7 ਵਜੇ ਦਾ। ਤੇ ਛੱਡੀਏ ਕੱਲੀ ਕੱਲੀ ਕਬੂਤਰੀ ਨਾ, ਦੋ ਦੋ ਛੱਡਾਂਗੇ ਪੇਅਰ ਬਣਾ ਕੇ। ਖੜ ਜਾਓ, ਫੜ ਲੈ, ਚੜ੍ਹ ਜਾਣਗੇ। ਚਲੋ ਚਲੋ ਚਲੋ, ਅੱਜ ਸੁੱਕੇ ਹੋ ਤੁਸੀਂ, ਸੁੱਕੇ। ਤੇ ਹਾਂ, ਤੁਹਾਨੂੰ ਦੱਸਣਾ ਭੁੱਲ ਗਿਆ, ਅੱਜ ਦਾ ਇਦਾਂ ਇਹ ਸੁੱਕੇ ਉਡਾਏ ਨੇ, ਅੱਜ ਪਾਣੀ ਪੂਣੀ ਲਾਇਆ ਇਹਨਾਂ ਨੂੰ। ਹੁਣ ਦੂਜੇ ਫੜੀਏ ਵੀ ਦੂਜੇ ਕਰਦੇ ਆ। ਲਓ ਜੀ, ਆਪੇ ਅਗਲੀ ਵੀ ਫੜ ਲਏ ਦੋ, ਇਹ ਵੀ ਲੰਘ ਜਾਣੀ ਆ। ਝੋਟੀਆਂ ਚਾਰ ਹੋ ਗਈਆਂ ਬਈ, ਉਹ ਆ ਗਈਆਂ। ਬਸ ਅੱਜ ਸੁੱਕੇ ਉਡਾਏ ਨੇ। ਤੇ ਮੈਂ ਬੱਚੇ ਤੋਂ ਪਹਿਲਾਂ ਹੀ ਉਹ ਭਾਲਦਾ ਜੂਨਾ, ਠੀਕ ਹੈ, ਜੂਨਾ ਜਿਹੜਾ ਹੁੰਦਾ ਆਪਣਾ ਜਰਦੇ ਵਾਲਾ, ਉਹ ਘੋਲ ਕੇ ਦਵਾਈ ਪਹਿਲੀ ਤਿਆਰ ਕਰਕੇ ਰੱਖ ਲੈਣਾ, ਠੀਕ ਹੈ, ਫਿਰ ਆਉਂਦੇ ਨੂੰ ਪਾ ਲਾਂਗੇ। ਚਲੋ ਲਓ ਜੀ ਬਾਬਿਓ, ਅੱਜ ਦਾ ਆਹ ਤੀਗਾ ਦੇਸੀ ਜੁਗਾੜ। ਦੇਖ ਲਓ ਧਿਆਨ ਨਾਲ, ਇਹਨੂੰ ਕਹਿੰਦੇ ਨੇ ਜੂਨਾ। ਬਾਕੀ ਨੂੰ ਤਾਂ ਪਤਾ ਹੋਣਾ ਸਾਰਿਆਂ ਕਬੂਤਰਬਾਜ਼ਾਂ ਨੂੰ, ਬਾਕੀ ਜਿਨ੍ਹਾਂ ਨੂੰ ਹਾਲੇ ਤੱਕ ਪਤਾ ਨਹੀਂ, ਉਹ ਦੇਖ ਲਓ। ਇਹ ਹੁੰਦਾ ਵੀ ਜੂਨਾ। ਹਾਲ ਤਾਂ ਇਹ ਉਹ ਪਿਆ ਚਿੱਟਾ ਕਰੜਾ ਪਿਆ ਡੱਬੇ ਚ, ਉਹਨੇ ਰੋੜੀਆਂ ਜਿਹੀਆਂ ਬਣੀਆਂ ਪਈਆਂ ਨੇ। ਇਹਨੂੰ ਘੋਲ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਕੇ ਹਲਦੀ ਮਿਕਸ ਕਰ ਦਾਂਗੇ, ਠੀਕ ਹੈ। ਦੇਸੀ ਜੁਗਾੜ ਅੱਜ ਦਾ। ਚਲੋ ਬਾਬੇ, ਕਰੀਏ ਫਿਰ, ਘੋਲ ਲਈਏ ਇਹਨੂੰ। ਐਨੇ ਘੋਲਦੇ ਘੋਲਦੇ ਆਪਾਂ ਲਾ ਦਾਂਗੇ ਫੋਨ ਚਾਰਜ। ਅਬ ਇਹਦੇ ਵਿੱਚ ਇੱਕ ਹੋਰ ਚੀਜ਼ ਹੋਊਗੀ, ਉਹਦੇ ਕੋਲਗੇਟ ਹਾਥੀ ਦਾ ਕੋਲਗੇਟ ਪਊਗਾ ਵੀ ਥੋੜ੍ਹਾ ਜਿਹਾ, ਇੱਕ ਬੂੰਦ। ਠੀਕ ਆ, ਥੋੜ੍ਹਾ ਜਿਹਾ ਹੋਰ ਪਾ ਦਈਏ ਕਿਉਂਕਿ ਜੂਨਾ ਵੱਧ ਹੈ। ਹੋ ਗਿਆ।
ਚਲੋ ਜੀ ਬਾਬੇ, ਕੁਛ ਐਵੇਂ ਦਾ ਬਣਿਆ, ਤੁਹਾਨੂੰ ਮੈਂ ਦੱਸ ਦਿੰਦਾ, ਖੜ੍ਹ ਜਾਓ। ਤੇ ਪਹਿਲਾਂ ਤਾਂ ਜਿਹੜਾ ਚੂਨਾ ਹੁੰਦਾ, ਚੂਨਾ, ਖੜ੍ਹ ਜਾਓ, ਆਹ ਪਈ ਹੋਣੀ, ਉਹ ਤਾਂ ਤੁਹਾਨੂੰ ਦਿਖਾਤਾ। ਚਲੋ, ਇਸ ਤੋਂ ਬਾਅਦ ਉਹਦਾ ਚੂਜੇ ਉਹ ਕਰੜਾ, ਉਹਨੂੰ ਕੁੱਟ ਕੇ ਪਾਣੀ ਪਾ ਕੇ ਉਹਨੂੰ ਗਾੜ੍ਹਾ ਬਣਾ ਦਿਓ। ਇਸ ਤੋਂ ਬਾਅਦ ਚੂਨੇ ਵਾਲਾ ਤਾਂ ਦੱਸਤਾ ਇਹਨੂੰ, ਜੇ ਕਾਲੜਾ ਮਤਲਬ ਉਹਨੂੰ ਪੀਸ ਕੇ ਪਾਣੀ ਪਾ ਕੇ ਉਹਨੂੰ ਗਾੜ੍ਹਾ ਬਣਾ ਕੇ, ਇਸ ਤੋਂ ਬਾਅਦ ਜਿਹੜੀ ਹਲਦੀ ਹੁੰਦੀ ਹੈ, ਚੁੰਡੀ ਕੁ ਹਲਦੀ ਪਾ ਲਓ, ਇੰਨੀ ਕੁ, ਇੰਨੀ ਕੁ ਪਾ ਲਓ, ਬਹੁਤ ਆ ਹਨਾ। ਹੁਣ ਤਾਂ ਜ਼ਿਆਦਾ ਪਾ ਲਈ ਤੀ ਮੈਂ ਥੋੜ੍ਹੀ ਜਿਹੀ। ਤੇ ਇਸ ਤੋਂ ਬਾਅਦ ਜਿਹੜਾ ਹੁੰਦਾ ਕੋਲ ਜਦੋਂ ਗਾੜ੍ਹੀ ਬਣਾ ਕੇ, ਇਸ ਤੋਂ ਬਾਅਦ ਜਿਹੜਾ ਹੁੰਦਾ ਵੀ ਕੋਲਗੇਟ, ਫਿਰ ਉਹਨੂੰ ਉਹ ਇਹਦੇ ਵਿੱਚ ਇੰਨਾ ਕੁ ਕੋਲਗੇਟ ਪਾ ਦੇ, ਲੰਬਾ ਜਿਹਾ ਘੋਲ ਕੇ ਐਵੇਂ ਦਾ ਬਣ ਜੂਗਾ। ਠੀਕ ਹੈ, ਬਸ ਇਹ ਲਾ ਦਾਂਗੇ ਜਦੋਂ ਆ ਗਿਆ ਉਹ ਬੱਚਾ ਆਪਣਾ। ਇਹਨੂੰ ਰਹਿਣ ਬੈਠਾ ਸੁੱਕ ਨਾ ਜਾਵੇ ਬਸ, ਜੇ ਸੁੱਕ ਵੀ ਗਈ ਕੋਈ ਨਾ, ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਚੁੰਡੀ। ਬਾਕੀ ਕਬੂਤਰੀਆਂ ਫਿਰਦੀਆਂ ਹੁਣ ਤਾਂ ਹੈਗੀਆਂ, ਮਤਲਬ ਕਰਤੀ ਘਰੀ ਨੇ, ਬਾਹਲੀਆਂ ਤਾਂ ਨਹੀਂ ਹੈਗੀਆਂ ਬਈ ਯਾਰ। ਚਿੱਟੀਆਂ ਵਾਲੀ ਪਤਾ ਨਹੀਂ ਯਾਰ ਕਾਹ ਤੋਂ ਹਟ ਗਈ ਉੱਡਣੀ, ਉਹ ਫਿਰਦੀਆਂ ਨੇ। ਖੜ੍ਹ ਜਾਓ, ਚਿੱਟੀਆਂ ਵਾਲੀ ਉੱਡਣੋਂ ਘਟ ਗਈ, ਪਤਾ ਨਹੀਂ ਯਾਰ ਕਾਹ ਤੋਂ। ਤਾਂ ਹੀ ਮੈਨੂੰ ਇਹਨੂੰ ਦੇਣ ਨੂੰ ਜੀ ਕਰੀ ਜਾਂਦਾ ਵੀ ਇਹਨੂੰ ਚੁਕਾਈਏ ਯਾਰ ਉੱਪਰ। ਆਹ ਦੇਖੋ, ਨਹੀਂ ਤਾਂ ਇਹ ਪਹਿਲਾਂ ਸੁੱਕੀ ਉਡਾਏ ਦੇਖੋ, ਉਹ ਚੜ੍ਹ ਜਾਂਦੀ ਉੱਤੇ, ਸਾਰਿਆਂ ਨੂੰ ਲੈ ਜਾਂਦੀ ਉੱਤੇ। ਹੁਣ ਇਹ ਜਾਂਦੀ ਨਹੀਂ ਹੈਗੀ, ਪਤਾ ਨਹੀਂ ਕੀ ਚੱਕਰ ਪੈ ਗਿਆ ਇਹਨੂੰ। ਹੁਣ ਟੁੰਡ ਵਧੀਆ ਉੱਡੀ ਜਾਂਦੀ ਹੈ। ਲੈ, ਇਹ ਤਾਂ ਨੀਵੇਂ ਨੀਵੇਂ ਫਿਰੀ ਜਾਂਦੀ ਵੀ ਹਾਂ ਘਰੇ ਆ ਜੇ, ਵੀ ਘਰੇ ਆਊਗੀ। ਬਾਕੀ ਤਿੰਨ ਆ ਫਿਰਦੇ ਨੇ, ਦੋ ਆਹ ਤੀ, ਇੱਕ ਆਹ ਤੀ ਡੱਬੀ। ਠੀਕ ਹੈ, ਚਲੋ ਕੋਈ ਨਾ, ਦੇਖਦੇ ਹਾਂ, ਆ ਜਾਣਗੇ ਇੰਨੇ ਆਪਾਂ। ਚਲੋ ਛਤਰੀ ਨਾ ਲਾ ਦਈਏ। ਆ ਲੈ, ਜਮੀ ਲਵੇ ਆ ਗਈ। ਆ ਰਾਜ ਬੈਠੂਗੀ, ਦੇਖੀ ਆ ਕੇ। ਆ ਲਓ ਜੀ ਬਾਬਿਓ, ਹਾਂ, 1 ਘੰਟਾ ਹੋ ਗਿਆ ਹੁਣ ਤੈਨੂੰ, ਸਹੀ 8 ਵੱਜ ਗਏ ਜਮਾਂ ਸਹੀ। ਠੀਕ ਹੈ ਜੀ। ਤੇ ਕਬੂਤਰੀਆਂ ਅੱਧੀਆਂ, ਇੱਕ ਤਾਂ ਫਿਰਦੀ ਆ, ਇੱਧਰ ਪਾਈਆਂ ਹੁਣ ਗੇੜਾ। ਖੜ੍ਹ ਜਾ, ਖੜ੍ਹ ਜਾ। ਆ ਇੱਕ ਤਾਂ ਫਿਰਦੀ, ਆ ਫਿਰਦੀ ਇੱਕ ਤਾਂ, ਇਹਦਾ ਦਿਖਾਤੀ। ਆ ਦੂਜੀਆਂ ਬਈ ਇੱਕ ਇੱਧਰ ਨੂੰ ਗਈਆਂ ਨੇ ਹੁਣ, ਪਤਾ ਨਹੀਂ ਕਿੱਧਰ ਗਈਆਂ।
ਮੈਨੂੰ ਵੀ ਨਹੀਂ ਦਿਖ ਰਹੀਆਂ ਤੇ ਕੋਈ ਨਾ ਦੇਖ ਰਿਹਾ। ਹੁਣ ਤਾਂ ਇੱਧਰ ਹੀ ਗਈਆਂ ਤੀ ਯਾਰ, ਪਤਾ ਨਹੀਂ ਫਿਰਦੀਆਂ ਆ ਗਈਆਂ। ਆ ਫਿਰਦੇ ਦੋ ਤੇ ਇੱਕ ਆਹ ਤੀ। ਇਹ ਹੈਗਾ ਬੱਚਾ ਤੇ ਟੁੰਡ। ਠੀਕ ਆ, ਆਹ ਦੇਖੋ ਹੁਣ ਮਾਰੇ ਨੇ ਘਰ ਦੇ ਲਵੇ ਆ ਕੇ ਠੋਕੇ। ਆ ਫਿਰਦੀ ਆ ਤਿੰਨੇ ਆ ਤੀ ਮਾਂਗਰ ਚਾਰ। ਠੀਕ ਆ, ਇੱਕ ਆ ਫਿਰਦੀ ਡੱਬੀ, ਇਹ ਆ ਆ ਫਿਰਦੀ। ਲਓ ਹੋ ਗਏ ਚਾਰ ਇਕੱਠੇ। ਠੀਕ ਆ, ਤੇ ਉੱਧਰ ਬੋਰ ਲੱਗੀ ਜਾਂਦਾ। ਤੇ ਲਓ ਜੀ, ਆਪੇ ਚਿੱਟੀਆਂ ਵਾਲੀ ਪਤਾ ਨਹੀਂ ਕਿਵੇਂ ਕਦੋਂ ਆ ਗਈ, ਪਤਾ ਹੀ ਨਹੀਂ ਲੱਗਿਆ ਮੈਨੂੰ। ਇਹ ਕਬੂਤਰੀ ਦੇ ਵਿੱਚ ਗੜਬੜ ਲੱਗਦੀ ਆ ਯਾਰ ਥੋੜੀ ਥੋੜੀ ਜਿਹੀ, ਕਿਉਂ ਸਾਰੀ ਗੜਬੜ ਲੱਗਦੀ ਆ। ਇਹ 3 ਦਿਨ ਬਸ, 3 ਦਿਨ ਉੱਦੇ ਉਡਾਏ ਨਹੀਂ ਸਕੂਲ ਕਰਕੇ। ਕੱਲ੍ਹ ਨੂੰ ਕੱਲ੍ਹ ਕੱਢੇ ਐਤਵਾਰ ਨੂੰ, ਐਤਵਾਰ ਨੂੰ ਪਤਾ ਨਹੀਂ ਕੀ ਪੈ ਗਿਆ ਇਹਨੂੰ, ਕੁਛ ਨਹੀਂ ਕਹਿ ਸਕਦਾ ਹਨਾ, ਪਤਾ ਨਹੀਂ ਵੀ ਕੀ ਹੋ ਗਿਆ। ਬਾਕੀ ਉਹ ਉੜਦੇ ਫਿਰਦੇ ਨੇ ਉਤਲੇ, ਉਹ ਵਧੀਆ ਉੱਡੀ ਜਾਂਦੇ ਨੇ, ਨਾਲੇ ਬੱਚਾ ਨਾਲੇ ਉਹ। ਇਹਨੂੰ ਪਤਾ ਨਹੀਂ ਕੀ ਹੋ ਗਿਆ ਪਤੰਦਰ ਨੂੰ, ਉੱਡਣੀ ਘੱਟ ਗਈ ਪਤੰਦਰ। ਚਲੋ ਡੱਬੀ ਆ ਫਿਰਦੀ ਆ ਬਈ, ਆ ਟੁੰਡ ਆ ਜਾਂਦੀ, ਟੁੰਡ ਤਾਂ ਉਹ ਬਾਕੀ। ਚਲੋ ਬਸ ਇਹਦਾ ਚੱਕਰ ਆ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਲਓ ਜੀ ਬਾਬਿਓ ਬਾਈ ਆ ਗਿਆ ਟੁੰਡ ਬੈਠਾ ਨਾ, ਫੇਰ ਮੁੜ ਗਿਆ, ਬੱਚਾ ਹੀ ਫਿਰਦਾ ਸ਼ਾਇਦ। ਇਹ ਆ ਗਿਆ, ਫਿਰ ਮੁੜ ਜਾਂਦੇ ਨੇ। ਮੈਨੂੰ ਐਂ ਲੱਗਦਾ ਜਿਵੇਂ ਕਬੂਤਰੀ ਨੂੰ ਆਂਡਾ ਦੇਣ ਵਾਲੀ ਆ। ਉਹ ਦੇਖੋ ਕਿਵੇਂ ਬੈਠੀ ਆ ਉੱਤੇ। ਆਉਣਗੇ ਆਉਣਗੇ। ਆ ਗਈ ਡੱਬੀ, ਡੱਬੀ ਸਿੱਧੀ ਆ ਜੇ, ਬੱਚਾ ਸਿੱਧਾ ਆ ਜੇ। ਆ ਗਈ ਆ ਗਈ ਆ ਗਈ। ਲਓ ਬਾਬਿਓ ਬਈ ਡੱਬੀ ਆ ਗਈ ਸਿੱਧੀ ਜਮਾਂ। ਟੁੰਡ ਵੀ ਆਉਣ ਲੱਗ ਰਿਹਾ, ਡੱਬੀ ਨੇ ਪੱਟ ਲਿਆ ਮੂੰਹ, ਉਹ ਦੇਖੋ। ਤੇ ਬੱਚਾ ਉਹ ਫਿਰਦਾ।
ਇਹ ਵੀ ਆਉਣ ਵਾਲੇ ਨੇ। ਡੱਬੀ ਬਹਿ ਗਈ ਵੱਜ ਕੇ 35 ਮਿੰਟਾਂ ਤੇ। ਠੀਕ ਆ ਬਾਈ, ਬਾਕੀ ਇਹ ਉੱਡੀ ਜਾਂਦੇ ਨੇ। ਕਬੂਤਰੀ ਦੀ ਪ੍ਰੋਬਲਮ ਲੱਗ ਗਈ ਮੈਨੂੰ ਪਤਾ, ਜਾਂ ਤਾਂ ਇਹ ਆਂਡਾ ਦੇਣ ਵਾਲੀ ਹੈ। ਠੀਕ ਆ, ਬਾਕੀ ਇਹਦੇ ਅੰਦਰੋਂ ਜਾਂ ਖਰਾਬੀ ਖਰੂਬੀ ਹੋਣੀ, ਕੋਈ ਪਤਾ ਨਹੀਂ। ਕੋਈ ਨਾ, ਦੇਖਦੇ ਹਾਂ। ਪਰਸੈਂਟ ਆਂਡਾ ਦੇਣ ਵਾਲੀ ਆ ਇਹ, ਕਿਉਂਕਿ ਐਂ ਕਦੇ ਬੈਠੀ ਨਹੀਂ ਕਬੂਤਰੀ ਐਂ ਪੂੰਛ ਜੀ ਕਰਕੇ, ਪੱਕਾ ਆਂਡਾ ਦੇਣ ਵਾਲੀ ਆ। ਕੋਈ ਨਾ, ਤਾਰ ਕੇ ਇਹਨੂੰ ਕਰਦੇ ਆ ਇਹਨੂੰ ਖੁੱਡੇ 'ਚ। ਬਾਕੀ ਆ ਫਿਰਦੇ ਨੇ ਉੱਤੇ, ਫੇਰ ਦਿਖਾਉਣਾ। ਆ ਗਈ ਬਾਬੇ ਟੁੰਡ, ਇਹ ਹੁਣ ਆਊਗੀ ਨਾਲ, ਫੇਰ ਮੁੜ ਗਈ ਪਤੰਦਰ ਦੀ। ਠੀਕ ਹੈ ਬਈ ਬਾਬੇ, ਆ ਗਈ ਟੁੰਡ। ਲੈ ਫੇਰ ਮੁੜ ਜਾਂਦੀ ਹੈ, ਪਤਾ ਨਹੀਂ ਇਹਦੇ ਕੀ ਹੈ। ਠੀਕ ਹੈ, ਤੇ ਇੱਧਰ ਆਪਾਂ ਮਾੜਾ ਜਿਹਾ ਕਰਦੇ ਸੀ ਕੰਮ, ਪੁਣਕੇ 'ਚ ਪਾਇਆ ਸੀ। ਖੜ ਜਾਓ ਗਾਇਜ਼, ਹੁਣ ਆ ਗਈ, ਹੁਣ ਆ, ਹੁਣ ਬੈਠ ਆਇਆ। ਇਹਨੂੰ ਬਿਠਾਈਏ ਪਰੇ ਯਾਰ। ਟਾਈਮ ਦੇਖਾਂ ਕਿੰਨਾ ਹੋਇਆ ਟਾਈਮ, 8:44। ਠੀਕ ਹੈ, ਬਹੁਤ ਵਧੀਆ ਟਾਈਮ ਹੈ ਬਹੁਤ ਆ। ਅੱਜ ਜਿੰਨੇ ਕੁ ਉੱਡਦੇ ਨੇ ਉੱਡਣ ਦੋ। ਅੱਜ ਸੁੱਕੀਆਂ ਸੁੱਕੀਆਂ ਨੇ ਬਈ ਉਡਾਰੀਆਂ ਇਹਨਾਂ ਦੀਆਂ, ਸੁੱਕੀ ਉਡਾਰੀ ਪਾਣੀ ਤੇ ਕਰਕੇ ਫੇਰ ਸੁੱਕੇ ਕਰਦੇ। ਚਲੋ ਕੋਈ ਨਾ, ਬੱਚਾ ਵੀ ਆਉਂਦਾ, ਪਾਸੇ ਨਾ ਬਾਈ ਜਾਈ। ਇਹ ਲੈ, ਇਹ ਟੁੰਡਣੋਂ ਕਿਉਂ ਰਿਹਾ? ਇਹ ਬੜਾ ਮੁੜੀ ਜਾਂਦੀ ਇਹ ਅੱਜ। ਬੱਚਾ ਵੀ ਫਿਰੀ ਜਾਂਦਾ ਹੋਰੀ। ਜਦੋਂ ਹੀ ਕੈਮਰਾ ਔਨ ਕਰ ਲਈਏ ਬਸ ਉਹਦੀ ਹੁਣ ਬੈਠੂਗੀ। ਆਇਆ ਆਇਆ, ਲਓ ਆਪਿਓ, ਟੁੰਡ ਬਹਿ ਗਈ 45 ਤੇ, 8:45। ਠੀਕ ਆ ਬਈ, ਬਹਿ ਗਈ। ਬੱਚਾ ਵੀ ਆ ਜੂਗਾ ਟਾਈਮ ਨੂੰ। ਦੇਖੋ ਟੁੰਡ ਨੇ ਮੂੰਹ ਜਿਹਾ ਪੱਟ ਰੱਖਿਆ, ਉਹ ਦੇਖੋ। ਖੜ ਜੋ, ਨਵਾਂ ਦਿਖਾਉਣਾ। ਇਹ ਆਹ ਦੇਖੋ ਬਈ, ਪੱਟ ਰੱਖਿਆ ਮੂੰਹ ਟੁੰਡ ਨੇ। ਕੁਛ ਅੱਜ ਗਰਮੀ ਆ ਜ਼ਿਆਦੇ, ਪਤਾ ਨਹੀਂ ਕਿੰਨੇ ਕਿੰਨੇ ਡਿਗਰੀ ਟੈਂਪਰੇਚਰ ਉਹ ਹੈ ਅੱਜ, 41 40 ਹੈ ਇੰਨਾ ਡਿਗਰੀ। ਬੱਚਾ ਬੈਠੂ, ਦੇਖਿਓ ਕਿਵੇਂ ਸਾਹ ਚੜ੍ਹ ਰਿਹਾ ਹੋਣਾ ਬੱਚੇ ਦਾ। ਅੱਜ ਬੱਚਾ ਲਾਸਟ ਟਾਈਮ ਕਰੂ ਹੈ, ਬਾਕੀ ਤਾਂ ਬਹਿ ਗਏ।
ਚਲੋ ਆਜੋ, ਆਪਾਂ ਆਪਦਾ ਉਹ ਕਰੀਏ ਆਪ ਜਿਹੜਾ ਕਰਨਾ ਦੀ ਪ੍ਰੋਸੈਸਿੰਗ ਚ ਰਹਿ ਗਿਆ ਕੰਮ। ਤਾਂ ਲਓ ਜੀ ਬਾਬਿਓ, ਖੜ ਦੋ, ਖੜ ਦੋ, ਖੜ ਦੋ। ਤੇ ਯਾਰ ਆਹ ਕਬੂਤਰੀ ਨੇ ਆਂਡਾ ਦੇਣ ਵਾਲੇ, ਦੇਖੋ ਇਹਨੂੰ ਲਾਉਣੇ ਆ, ਖੜ ਜਾਓ। ਤੇ ਬੱਚਾ ਲੰਘ ਗਿਆ ਉੱਤੇ, ਹੁਣ ਤੇ ਦੀਂਹਦਾ। ਇਹ ਉਹ ਫਿਰਦਾ, ਬੈਠਦਾ ਬੈਠਦਾ ਗਿਆ। ਵਧੀਆ, ਅੱਜ ਟਾਈਮ ਕਰਚੇ ਬਹੁਤ ਆ ਇਹਨਾਂ ਨਾਲ, 2 ਘੰਟੇ। ਚਲੋ ਇਹਨੂੰ ਲਾਈਏ ਉੱਤੇ ਆਂਡਾ ਨੂੰ ਲਾਇਆ। ਤੇ ਦੇਖਾਂ ਸੁੱਕ ਸੱਕ ਤਾਂ ਨਹੀਂ ਆ। ਹਾਂ, ਸੁੱਕ ਗਿਆ। ਚਲ ਕੋਈ ਨਾ, ਪਾਣੀ ਪਾ ਲਾਂਗੇ। ਚਲੋ ਵੀ ਉਹਨੂੰ ਲਾਈਏ ਕਬੂਤਰੀ ਵਿਚਾਰੀ ਨੂੰ, ਆਂਡਾ ਦੇਈ ਜਾਂਦੀ ਆ ਉੱਤੇ। ਹੋਰ ਇਹਨੇ ਬੜਾ ਦੁਖੀ ਕੀਤਾ। ਤਾਂ ਲਓ ਜੀ ਬਾਬੇ, ਆਇਆ, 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 ਆਇਆ। ਆ ਗਿਆ ਬੱਚਾ, ਆ ਗਿਆ। ਇਹ ਬਹਿ ਗਿਆ, ਬਹਿ ਗਿਆ ਬਈ। ਠੀਕ ਹੈ, ਖੜ ਜਾ। ਬੱਚੇ ਨੇ ਪੱਟ ਲਿਆ ਮੂੰਹ। ਠੀਕ ਹੈ, ਚਲੋ ਲਾਈਏ। 5 ਕੁ ਮਿੰਟ ਬੈਠਣ ਦੋ ਛੱਤ ਉੱਤੇ, ਫਿਰ ਲਾ ਲਾਂਗੇ। ਤੇ ਆਪਾਂ ਲਾਈਏ ਇਹਨਾਂ ਨੂੰ, ਫਿਰ ਕਰਦੇ ਆ ਸ਼ੇਅਰ। ਦਈਏ ਇਹਨਾਂ ਨੂੰ ਪਾਣੀ ਪੂਣੀ। ਭਾਈ ਬਾਬਿਓ, ਆਹ ਕਰਤੇ ਉਹ ਥੱਲੇ ਠੰਡੀ ਬੋਰੀ ਆ, ਦੇਖੋ ਹੁਣੇ ਭੇ ਕੇ ਲੈ ਕੇ ਆਇਆ। ਤੁਸੀਂ ਆਪੇ ਦੇਖ ਲਓ, ਖੜ ਜਾਓ। ਆਹ ਦੇਖੋ, ਗਿੱਲੀ ਆ ਪੂਰੀ। ਚਲੋ ਇਹਨਾਂ ਨੂੰ 10-20 ਮਿੰਟ, 5-10 ਮਿੰਟ ਬੈਠਣ ਦੋ ਬਸ, ਇਸ ਤੋਂ ਬਾਅਦ ਦੇ ਦਾਂਗੇ ਇਹਨਾਂ ਨੂੰ ਪਾਣੀ। ਬਾਕੀ ਕਬੂਤਰੀ ਨੇ ਬਹੁਤ ਗਲਤ ਕਰਿਆ ਆਪਣੇ ਨਾਲ ਹਨਾ। ਬਾਹਲਾ ਯਾਰ, ਇੰਨਾ ਵੀ ਆਂਡੇ ਤੇ ਨਾ ਲਾਵੇ ਹਨਾ। ਮੈਨੂੰ ਲੱਗਦਾ ਪਹਿਲਾਂ ਵੀ ਦੋ ਦੋ ਵਾਰ ਆਂਡੇ ਧਰੇ ਸੀ ਇਹਨੇ, ਜਦੋਂ ਆਪਾਂ ਚੱਕੇ ਤੀ, ਉਦੋਂ ਐ ਨਹੀਂ ਪਤਾ ਲੱਗਿਆ ਸੀ ਵੀ ਕਿਹਦੇ ਨੇ ਇਹ। ਤੁਸੀਂ ਦੇਖ ਕੇ ਜਾਣਾ ਵਲੌਗ, ਏਸੇ ਦੀ ਹੋਣੇ ਪੱਕਾ, ਕਿਉਂਕਿ ਹੋਰ ਤਾਂ ਕੋਈ ਹੈ ਨਹੀਂ ਇੰਨੀ ਮਸਤ, ਇਹੀ ਹੈ ਬਸ ਇਕੱਲੀ। ਚਲੋ ਜੀ ਬਾਬਿਓ, 10, 15, 20 ਮਿੰਟ ਹੋ ਗਏ ਬੈਠੇ ਨੂੰ। ਬੱਚਾ ਅੱਜ 7 ਵਜੇ ਦਾ ਉਡਾਇਆ ਬਈ, 9 ਵੱਜ ਕੇ 1 ਮਿੰਟ ਤੇ ਆ ਗਿਆ। ਆਇਓ। ਪੀਣਗੇ ਕਿ ਨਹੀਂ? ਜੀ ਬਾਬੇ ਬਈ, ਤਿੰਨੇ ਕਬੂਤਰਾਂ ਬੱਚੇ ਨੇ ਪਾਣੀ ਪੀ ਲਿਆ। ਮੈਂ ਹੁਣੇ ਖੜਕਾ ਕੇ ਦੇਖੇ ਨੇ। ਹੁਣ ਇਹਨਾਂ ਨੂੰ ਛੱਡੀਏ, ਖੜ ਜਾਓ। ਪਹਿਲਾਂ ਆਹ ਦੋਵੇਂ ਛੱਡ ਕੇ ਆਈਏ ਖੁੱਡੇ 'ਚ। ਬੱਚੇ ਦੇ ਤਾਂ ਦਵਾਈ ਲਾਉਣੀ ਆ। ਚੱਲੀਏ। ਚਲੋ ਓਏ।
ਗਏ ਆ ਬਾਬੇ ਉਹ ਤਾਂ। ਤੇ ਹੁਣ ਚੱਲਦੇ ਆਂ ਦਵਾਈ ਲੈ ਕੇ, ਉਹ ਜਿਹੜਾ ਆਪਣਾ ਦੇਸੀ ਜੁਗਾੜ ਆ ਸੀਗਾ। ਹੁਣ ਕਰਦੇ ਆਂ ਇਹਦਾ ਕੰਮ। ਫੁੰਸੀਆਂ ਦੇਖਿਆ ਬਾਬੇ, ਬਾਹਲੀਆਂ ਹੋ ਗਈਆਂ। ਖੜ ਜਾ। ਰੂੰ, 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 ਆ ਪਈ ਆ ਰੂੰ। ਰੂੰ ਚੱਕ ਲਈ, ਠੀਕ ਆ। ਰੂੰ ਨਾਲ ਲਾਵਾਂਗੇ। ਬਾਕੀ ਇਹਨੂੰ ਪਤਾ ਮੈਂ ਲਾ ਲਾਂ, ਫਿਰ ਦਿਖਾ ਦੂੰਗਾ। ਤੁਹਾਨੂੰ ਵੀ ਦਿਖਾ ਦਈਏ। ਚਲੋ, ਦਿਖਾ ਦਿੰਦੇ ਤੁਹਾਨੂੰ ਵੀ। ਲਓ ਜੀ ਬਾਬੇ, ਲਾਤੀ ਦਵਾਈ ਇਹਨਾਂ ਦੋਵਾਂ ਪੈਰਾਂ ਤੇ। ਹੁਣ ਇਹਨੂੰ ਛੱਡਤੀ ਜਾਲੀ 'ਚ, ਠੀਕ ਆ। ਰੂੰ ਨਾਲ ਲਾਤੀ ਤੀ। ਹੁਣ ਇਹਨੂੰ ਉਰੀ ਬੈਠਣ ਦੋ, ਠੀਕ ਆ। ਤਾਂ ਚਲੋ ਠੀਕ ਆ ਵੀ, ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ। ਦਵਾਈ ਵੀ ਲਾਤੀ, ਕਬੂਤਰੀਆਂ ਵੀ ਉਡਾ ਲਈਆਂ, ਠੀਕ ਆ। ਹੁਣ ਇਹਨੂੰ ਬੈਠਣ ਦੋ ਤੇ ਦਾਣੇ ਪਾ ਦਾਂਗੇ ਇਹਨੂੰ। ਪਾਣੀ ਪਿਆ ਇਹਦਾ, ਇਹਨੂੰ ਖੁੱਡੇ 'ਚ ਨਹੀਂ ਛੱਡਦੇ ਆ ਹੁਣ, ਉਰੀ ਰਹਿਣ ਦੋ, ਠੀਕ ਆ ਬਈ। ਤੇ ਬਾਕੀ ਗੋਲੀ ਵੀ ਦੇ ਦਿੰਦੇ ਆ ਇਹਨੂੰ, ਹੱਥ ਜੇ ਕਰਕੇ ਸਾਫ਼। ਲਓ ਜੀ ਬਾਬੇ, ਗੋਲੀ ਦਿੰਦੇ ਆ ਇਹਨੂੰ, ਬੱਚੇ ਨੂੰ। ਓਏ, ਕੱਪੜੇ ਤੇ ਨਾ ਲਾ ਦੀਂ ਪਤੰਦਰਾ, ਜਾਣਾ ਬਈ ਕਿਤੇ। ਲਓ ਬਾਬੇ, ਦੇਤੀ ਗੋਲੀ ਵੀ। ਠੀਕ ਆ, ਚਲੋ ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ। ਬਾਏ ਬਾਏ। ਤੇ ਬਸ ਬਹੁਤ ਆ, ਕਬੂਤਰ ਕਾਤਰ ਉਡਾ ਲਈਆਂ, ਤੁਹਾਨੂੰ ਪਤਾ। ਵਧੀਆ, ਚੱਲ 2 ਘੰਟੇ ਸੁੱਕੀਆਂ ਉਡਾਈਆਂ ਨੇ ਅੱਜ। ਮਿਲਦੇ ਆ, ਚਲੋ ਬਾਏ ਬਾਏ।